ਸਭ ਤੋਂ ਪਹਿਲਾਂ ਸਵਾਗਤ ਕਰਦਾ ਜੀ ਅੱਜ ਦੀ ਵੀਡੀਓ ਦੇ ਵਿੱਚ। ਤੇ ਮੈਂ ਨਾ ਭਾਈ ਜਸਵੰਤ ਸਿੰਘ ਖਾਲੜਾ, ਉਹਨਾਂ ਦੀ ਫਿਲਮ ਜਿਹੜੀ ਆ ਪੰਜਾਬ 1900 ਜਿਹੜੀ ਹੈਗੀ ਆ 95, 1995 ਜਿਹੜੀ, ਉਹਦੇ ਬਾਰੇ ਥੋੜ੍ਹੀ ਜਿਹੀ ਟਿੱਪਣੀ ਕਰਨੀ ਆ ਜਾਂ ਗੱਲਬਾਤ ਕਰਨੀ। ਮੈਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਬਣਾਈਆਂ ਇਸ ਫਿਲਮ ਦੇ ਰਿਲੇਟਡ ਤੇ ਹੁਣ ਵੀ ਗੱਲ ਕਰਨੀ ਆ। Jaswant Singh khalra ਇੱਕ ਇਹੋ ਜਿਹੇ ਇਨਸਾਨ ਹੋਏ ਨੇ ਜਿਹੜੇ ਲਵਾਰਸਾਂ ਜਿਹੜੀਆਂ ਲਾਸ਼ਾਂ ਸੀਗੇ, ਉਹਨਾਂ ਦੀਆਂ ਲਾਸ਼ਾਂ ਜਾ ਕੇ ਲੱਭਦੇ, ਉਹਨਾਂ ਦੇ ਮਤਲਬ ਜਿਹੜੇ ਲਾਪਤਾ ਹੋਏ ਸੀਗੇ, ਹੈ ਨਾ, ਉਹਨਾਂ ਦੀਆਂ ਜਾਂਚ ਪੜਤਾਲ ਕਰਦੇ ਰਹੇ। ਪਰ ਗੱਲ ਇਹ ਹੈ ਕਿ 3 ਸਾਲ ਇਹ ਮੁਹਿੰਮ ਚੱਲੀ, ਉਹਨਾਂ ਨੇ 3 ਸਾਲ ਆਪਣਾ ਇਹ ਜਿਹੜਾ ਸਾਰਾ ਕਾਰਜ ਕੀਤਾ, ਹੈ ਨਾ। ਪਰ ਹੈਰਾਨੀ ਵਾਲੀ ਗੱਲ ਹੈ, KPS Gill ਵਰਗੇ ਉਦੋਂ ਸੀਗੇ ਤੇ ਉਹਨਾਂ ਨੂੰ ਝਕਾਨੀ ਦਿੰਦੇ ਰਹੇ, ਸਕੂਟਰ ਤੇ ਨਿਕਲਦੇ ਰਹੇ। ਮੁਹਿੰਮ ਜਿਹੜੀ ਹੈ ਉਹਨਾਂ ਨੇ ਚਲਾਈ ਸੀ, ਸਕੂਟਰ ਦੇ ਉੱਤੇ ਹੀ ਉਹਨਾਂ ਨੇ ਸਾਰਾ ਕੰਮ ਕੀਤਾ, ਹੈ ਨਾ। ਪਰ ਹੈਰਾਨੀ ਵਾਲੀ ਗੱਲ ਹੈ, ਪੁਲਿਸ ਨੂੰ ਪਤਾ ਨਹੀਂ ਲੱਗਣ ਦਿੱਤਾ ਕਿ ਉਹ ਕੀ ਕਰ ਰਹੇ ਨੇ। ਇਹ ਮੈਨੂੰ ਬੜੀ ਉਹਨਾਂ ਦੀ, ਮੈਂ ਜਦੋਂ ਕਿਤਾਬ ਪੜ੍ਹੀ, ਜੀਵਨੀ ਪੜ੍ਹੀ ਉਹਨਾਂ ਦੀ, ਤੇ ਬੜੀ ਹੈਰਾਨੀ ਵਾਲੀ ਗੱਲ ਸੀਗੀ ਕਿ ਉਹਨਾਂ ਨੇ 3 ਸਾਲ ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ ਕਿ ਉਹ ਕੀ ਕਰ ਰਹੇ ਨੇ। ਔਰ ਲੋਕਾਂ ਨੂੰ ਇੱਥੋਂ ਤੱਕ ਕਿ ਲੋਕ ਡਰੇ ਹੋਏ ਸੀਗੇ ਉਸ ਸਮੇਂ। ਉਹ ਸਮਾਂ ਹੀ ਇੱਦਾਂ ਦਾ ਸੀਗਾ, ਉਹ ਭਿਆਨਕ ਸਮਾਂ ਜਿਹੜਾ ਮਹਾਰਾਜ ਉਹ ਕਿਸੇ ਤੇ ਨਾ ਲਿਆਵੇ, ਇਹੋ ਜਿਹਾ ਸਮਾਂ ਸੀ। ਲੋਕ ਡਰਦੇ ਸੀਗੇ ਕਿ ਅਸੀਂ ਇੱਕ ਤਾਂ ਗਵਾ ਹੀ ਲਿਆ, ਕਿਤੇ ਦੂਜੇ ਪਰਿਵਾਰ ਨੂੰ ਨਾ ਅਸੀਂ ਖੋ ਬਹੀਏ। ਇਸ ਕਰਕੇ ਉਹ ਡਰਦੇ, ਪਹਿਲਾਂ ਉਹਨਾਂ ਨੂੰ ਮਨਾਉਣਾ ਪੈਂਦਾ ਸੀਗਾ ਵੀ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਵੀ ਮੈਂ ਮਤਲਬ ਅਸੀਂ ਇਹ ਕੰਮ ਕਰ ਰਹੇ ਹਾਂ, ਕਾਰਜ ਕਰ ਰਹੇ ਹਾਂ ਤੇ ਸਾਨੂੰ ਦੱਸੋ। ਫਿਰ ਘਰ ਘਰ ਜਾ ਕੇ ਉਹਨਾਂ ਦੀਆਂ ਕਰਨੀਆਂ, ਫਿਰ ਸ਼ਮਸ਼ਾਨ ਘਾਟ ਦੇ ਵਿੱਚ ਜਿੱਥੇ ਸੰਸਕਾਰ ਹੁੰਦੇ ਰਹੇ, ਉਹਨਾਂ ਨੂੰ ਜਾ ਕੇ ਮਿਲਣਾ, ਉਹਨਾਂ ਦੇ ਜਿਹੜੇ ਸ਼ਮਸ਼ਾਨ ਘਾਟ ਦੇ ਜਿਹੜੇ ਹੋਣਗੇ ਹੈੱਡ ਹੁੱਡ, ਉਹਨਾਂ ਨੂੰ ਜਾ ਕੇ ਮਿਲਣਾ, ਉਹਨਾਂ ਕੋਲ ਜਾਣ ਪੜਤਾਲ ਕਰਨੀ। ਕਿੰਨੀ ਵੱਡੀ ਉਹਨਾਂ ਦੀ ਕੁਰਬਾਨੀ ਆ ਸਾਡੀ ਕੌਮ ਨੂੰ। ਪਰ ਅਸੀਂ ਉਹਨਾਂ ਦੀ ਕੁਰਬਾਨੀ ਨੂੰ ਭੁੱਲਦੇ ਜਾ ਰਹੇ ਹਾਂ ਤੇ ਭੁੱਲ ਗਏ ਹਾਂ। ਕਾਰਨ ਇਹ ਹੈ, ਕਾਰਨ ਦੇਖੋ ਕਿੱਡਾ ਵੱਡਾ ਕਿ ਅਸੀਂ ਫਿਲਮ ਲਈ, ਉਹਨਾਂ ਦੀ ਫਿਲਮ ਹੈ ਦਿਲਜੀਤ ਦੋਸਾਂਝ ਨੇ ਬਣਾਈ ਹੈ, ਤੇ ਅਸੀਂ ਕੋਈ ਆਵਾਜ਼ ਨਹੀਂ ਉਠਾਈ ਉਹਨਾਂ ਦੀ ਉਹ ਫਿਲਮ ਲਈ, ਫਿਲਮ ਨੂੰ ਬੈਨ ਕਰਤਾ। ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮੈਂ ਖਾਸ ਕਰਕੇ ਕਹਿਣਾ ਚਾਹੁੰਦਾ ਕਿ ਜਿਹੜੀ ਇਸ ਫਿਲਮ ਨੂੰ ਬੈਨ ਕਰਨ, ਉਹਨਾਂ ਨੇ ਕੋਈ ਬਿਆਨ ਨਹੀਂ ਦਿੱਤਾ।
ਬੜੀ ਹੈਰਾਨੀ ਵਾਲੀ ਗੱਲ ਹੈ। ਤੇ ਸੋ ਇਹ ਗੱਲਾਂ ਜਿਹੜੀਆਂ ਸੋਚਣੀਆਂ ਚਾਹੀਦੀਆਂ, ਕਿਉਂਕਿ ਇਹੋ ਜਿਹੀਆਂ ਫਿਲਮਾਂ ਜਿਹੜੀਆਂ ਨੇ ਸਾਡੇ ਯੂਥ ਨੂੰ ਬਹੁਤ ਲੋੜ ਆ ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹੀਆਂ ਫਿਲਮਾਂ ਦੀ। ਸੋ ਇਹ ਫਿਲਮਾਂ ਦਿਖਾਉਣੀਆਂ ਚਾਹੀਦੀਆਂ ਸਾਰਿਆਂ ਨੂੰ। ਸੋ ਇੱਦਾਂ ਦੀਆਂ ਗੱਲਾਂ ਸੀਗੀਆਂ, ਮੈਂ ਬੜਾ ਉਹਨਾਂ ਦੀ ਜੀਵਨੀ ਤੇ ਬੜਾ ਮੈਂ ਹੋਇਆ ਜੀ। ਤੇ ਅੱਗੇ ਅੱਜ ਜਿਹੜੀ ਮੈਂ ਇੱਕ ਤੁਹਾਡੇ ਲਈ ਕਿਤਾਬ ਲੈ ਕੇ ਆਇਆ ਜੀ, ਸਿੱਖ ਰਾਜਨੀਤੀ ਦਾ ਦੁਖਾਂਤ, ਕਿਸ ਬਿਧ ਰੁਲੀ ਪਾਤਸ਼ਾਹੀ, ਅਜਮੇਰ ਸਿੰਘ ਨੇ ਇਹ ਕਿਤਾਬ ਲਿਖੀ ਹੈ ਜੀ। ਤੇ ਕਿਤਾਬ ਜਿਹੜੀ ਹੈ ਇਹ ਮੈਂ ਕਿਹਾ ਦੂਜਾ ਭਾਗ ਹੈ। ਪਹਿਲਾ ਭਾਗ ਸਿੱਖ ਰਾਜਨੀਤੀ ਦਾ ਅੰਤ ਜਿਹੜਾ ਮਤਲਬ ਉਹਨਾਂ ਨੇ, ਇਹ ਦੂਜਾ ਭਾਗ ਹੈ ਇਹਨਾਂ ਦਾ। ਇੱਕ ਹੋਰ ਇਸ ਕਿਤਾਬ ਦਾ ਭਾਗ ਹੈਗਾ, ਤਿੰਨ ਭਾਗਾਂ ਦੇ ਵਿੱਚ ਹੈ। ਇਹਦਾ ਪਹਿਲਾ ਭਾਗ ਮੈਂ ਤੁਹਾਨੂੰ ਦਿਖਾਉਣਾ। ਇਹ ਹੈ ਪਹਿਲਾ ਭਾਗ, 20ਵੀਂ ਸਦੀ ਦੀ ਸਿੱਖ ਰਾਜਨੀਤੀ ਇੱਕ ਗੁਲਾਮੀ ਤੋਂ ਦੂਜੀ ਗੁਲਾਮੀ ਤੱਕ। ਤੇ ਇਹ ਹੈ ਦੂਜਾ ਭਾਗ, ਕਿਸ ਬਿਧ ਰੁਲੀ ਪਾਤਸ਼ਾਹੀ। ਤੇ ਅਜਮੇਰ ਸਿੰਘ ਨੇ ਇਹ ਕਿਤਾਬ ਲਿਖੀ ਆ ਦੋਵੇਂ। ਉਹਨਾਂ ਦੀਆਂ ਕਿਤਾਬਾਂ ਬਹੁਤ ਸਾਰੀਆਂ, ਗਦਰੀ ਬਾਬੇ ਕੌਣ ਸਨ ਜਾਂ ਸ਼ਹੀਦ ਭਾਈ Jaswant Singh khalra, ਉਹਨਾਂ ਦੀ ਜੀਵਨੀ ਤੇ ਆ ਕਿਤਾਬਾਂ। ਤਾਂ ਫਿਰ ਹੋਰ ਵੀ ਬਹੁਤ ਸਾਰੀਆਂ ਨੇ, 1984 ਤੇ ਵੀ ਬੁੱਕ ਉਹਨਾਂ ਨੇ ਲਿਖੀ ਹੋਈ ਹੈ। ਉਹਨਾਂ ਦੀਆਂ ਕਾਫੀ ਮਤਲਬ 7-8 ਕਿਤਾਬਾਂ ਹੈਗੀਆਂ ਨੇ, ਵੱਧ ਵੀ ਹੋ ਸਕਦੀਆਂ। ਸੋ ਕਿਤਾਬਾਂ ਬਹੁਤ ਵਧੀਆ। ਜਿਹੜੀ ਇਹ ਕਿਤਾਬ ਹੈ ਬਹੁਤ ਵਧੀਆ ਕਿਤਾਬ ਹੈ, ਹਰ ਇੱਕ ਨੂੰ ਇਹ ਪੜ੍ਹਨੀ ਚਾਹੀਦੀ ਹੈ ਕਿਤਾਬ। ਸਾਡੇ ਇਤਿਹਾਸ ਸਾਡਾ ਜਿਹੜਾ ਆ ਉਹਨੂੰ ਜਿਉਂਦੇ ਰੱਖਣ ਲਈ ਕਿਤਾਬਾਂ ਦੇ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਸੋ ਸਾਰੇ ਵੀਰ ਭਰਾ ਉਦਮ ਕਰਿਆ ਕਰੋ ਕਿ ਆਪਣੇ ਘਰ ਦੇ ਵਿੱਚ ਇੱਕ ਛੋਟੀ ਜਿਹੀ ਲਾਇਬ੍ਰੇਰੀ ਹੋਵੇ, ਉਸ ਦੇ ਵਿੱਚ ਇਹੋ ਜਿਹੀਆਂ ਕਿਤਾਬਾਂ ਰੱਖੀਆਂ ਹੋਣ। ਸੋ ਜਦੋਂ ਵੀ ਕੋਈ ਘਰ 'ਚ ਇੰਟਰ ਹੋਵੇ ਤਾਂ ਉਹਨੂੰ ਲੱਗੇ ਕਿ ਵਾਕਿਆ ਹੀ ਅਸੀਂ ਕਿਸੇ ਦੇ ਘਰੇ ਆਏ ਹਾਂ। ਸੋ ਬਹੁਤ ਵਧੀਆ ਕਿਤਾਬ ਹੈ, ਸਾਰੇ ਪੜ੍ਹਿਓ। ਇਸ ਕਿਤਾਬ ਦਾ ਮੁੱਲ ਹੈ ਜਿਹੜਾ 300 ਰੁਪਏ ਆ ਤੇ ਤੁਸੀਂ ਆਨਲਾਈਨ ਵੀ ਮੰਗਾ ਸਕਦੇ ਜੇ। ਹਾਂ, ਜੇ ਤੁਸੀਂ ਆਨਲਾਈਨ ਹੀ ਪੜ੍ਹਨੀ ਹੈ ਜੇ ਕਿਤਾਬ ਤੁਸੀਂ ਨਹੀਂ, ਤੇ ਇੱਕ ਬਹੁਤ ਵਧੀਆ ਐਪ ਹੈਗੀ ਆ, ਉੱਤੇ ਵੀ ਤੁਸੀਂ ਪੜ੍ਹ ਸਕਦੇ ਜੇ। ਐਮਾਜ਼ੋਨ ਤੋਂ ਮੰਗਾਉਣੀ ਹੈ, ਐਮਾਜ਼ੋਨ ਤੇ ਵੀ ਮਿਲ ਜੂਗੀ, ਫਲਿੱਪਕਾਰਟ ਰਾਹੀਂ ਵੀ ਮਿਲ ਜੇਗੀ ਇਹ ਕਿਤਾਬ। ਤੇ ਬਾਕੀ ਤੁਸੀਂ ਜ਼ਿਆਦਾ ਜੇ ਦਰਬਾਰ ਸਾਹਿਬ ਜਾਂਦੇ ਹੋ ਤਾਂ ਗੋਲਡਨ ਟੈਂਪਲ, ਤੇ ਉੱਥੇ ਵੀ ਇਹ ਕਿਤਾਬ ਜਿਹੜੀ ਹੈ ਉਹ ਮਿਲ ਜੇਗੀ। ਸੋ ਬਾਕੀ ਅੱਜ ਦੀ ਵੀਡੀਓ ਇੰਨੀ, ਭਾਈ Jaswant Singh khalra ਬਾਰੇ ਮੈਂ ਗੱਲਬਾਤ ਕੀਤੀ ਹੈ, ਜਿੰਨੀ ਕੁ ਵੀ ਕੀਤੀ, ਕਿੰਨੀ ਵੀ ਸੁੱਧ ਬੁੱਧ ਸੀਗੀ ਜਿੰਨੀ ਕੁ ਮੈਨੂੰ, ਮੈਂ ਤੁਹਾਡੇ ਸਾਹਮਣੇ ਗੱਲਬਾਤ ਰੱਖੀ ਹੈ ਜੀ। ਸੋ ਇੰਨੀ ਕੁ ਬੇਨਤੀ ਪ੍ਰਵਾਨ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।